ਪੜੋ, ਜੁੜੋ, ਸੰਘਰਸ਼ ਕਰੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ kaptan singh ਮਹਿਲ ਕਲਾਂ ਤੋਂ। ਅੱਜ ਹੈ 14 ਅਪ੍ਰੈਲ। 14 ਅਪ੍ਰੈਲ ਨੂੰ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਹੋਇਆ ਸੀ। ਤੁਹਾਨੂੰ ਪਤਾ ਹੀ ਹੋਣਾ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਕੌਣ ਸੀ। ਡਾਕਟਰ ਭੀਮ ਰਾਓ ਅੰਬੇਦਕਰ ਜੀ ਉਹ ਸੀ ਜਿਨ੍ਹਾਂ ਨੇ ਸਾਡੇ ਦੇਸ਼ ਦਾ ਸੰਵਿਧਾਨ ਲਿਖਿਆ ਸੀ। ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਜਦੋਂ ਸਾਡਾ ਸੰਵਿਧਾਨ ਨਹੀਂ ਲਿਖਿਆ ਸੀ, ਉਦੋਂ ਔਰਤਾਂ ਨਾਲ ਬਹੁਤ ਹੀ ਗਲਤ ਵਿਵਹਾਰ ਹੁੰਦਾ ਸੀ। ਆਪਾਂ ਮਨੂ ਸਿਮਰਤੀ ਨੂੰ ਤਾਂ ਜਾਣਦੇ ਆਂਗੇ। ਉਦੋਂ ਨੀਵੀਂ ਜਾਤ ਵਾਲੇ ਲੋਕਾਂ ਨਾਲ ਵੀ ਬਹੁਤ ਗਲਤ ਹੁੰਦਾ ਸੀ। ਉੱਚੀ ਜਾਤ ਵਾਲੇ ਲੋਕ ਨੀਵੀਂ ਜਾਤ ਵਾਲੇ ਲੋਕਾਂ ਨੂੰ ਨੌਕਰ ਬਣਾ ਕੇ ਰੱਖਦੇ ਸੀ। ਔਰਤਾਂ ਡਰਦੀਆਂ ਹੋਏ ਪਰਦੇ ਵਿੱਚ ਰਹਿੰਦੀਆਂ ਸੀ। ਉੱਚੀ ਜਾਤ ਵਾਲੇ ਲੋਕ ਹੀ ਪੜ੍ਹ ਸਕਦੇ ਸੀ ਤੇ ਨੌਕਰੀਆਂ ਕਰ ਸਕਦੇ ਸੀ। ਜਦੋਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸੰਵਿਧਾਨ ਲਿਖਿਆ ਤਾਂ ਔਰਤਾਂ ਨੂੰ ਆਪਣੇ ਬਰਾਬਰ ਦੇ ਹੱਕ ਮਿਲ ਗਏ ਤੇ ਨੀਵੀਂ ਜਾਤ ਵਾਲੇ ਲੋਕਾਂ ਨੂੰ ਵੀ ਆਪਣੇ ਬਰਾਬਰ ਦੇ ਹੱਕ ਮਿਲ ਗਏ, ਨੌਕਰੀ ਕਰਨ ਦੇ ਹੱਕ ਮਿਲ ਗਏ, ਪੜ੍ਹਨ ਦੇ ਹੱਕ ਮਿਲ ਗਏ। ਡਾਕਟਰ ਭੀਮ ਰਾਓ।